ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਬਾਗਾਂ ਦੇ ਵਿੱਚ ਰਹਿੰਦੀ, ਬਈ ਘੋਟ ਘੋਟ ਕੇ ਹੱਥਾਂ ਤੇ ਲਾਵਾਂ, ਘੋਟ ਘੋਟ ਕੇ ਹੱਥਾਂ ਤੇ ਲਾਵਾਂ, ਬੱਤੀਆਂ ਬਣ ਬਣ ਲੈਂਦੀ ਮਹਿੰਦੀ ਸ਼ਗਨਾਂ ਦੀ, ਬਿਨ ਧੋਤੇ ਨਾ ਲੈਂਦੀ ਮਹਿੰਦੀ ਸ਼ਗਨਾਂ ਦੀ, ਬਿਨ ਧੋਤੇ ਨਾ ਲੈਂਦੀ ਮਹਿੰਦੀ ਸ਼ਗਨਾਂ ਦੀ।
ਘੋਟ ਘੋਟ
ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਬਾਗਾਂ ਦੇ ਵਿੱਚ ਰਹਿੰਦੀ, ਬਈ ਘੋਟ ਘੋਟ ਕੇ ਹੱਥਾਂ ਤੇ ਲਾਵਾਂ, ਘੋਟ ਘੋਟ ਕੇ ਹੱਥਾਂ ਤੇ ਲਾਵਾਂ, ਬੱਤੀਆਂ ਬਣ ਬਣ ਪੈਂਦੀ ਫੌਜ ਭਰਾਵਾਂ ਦੀ, ਤਖਤ ਪੋਸ਼ ਤੇ ਬਹਿੰਦੀ ਫੌਜ ਭਰਾਵਾਂ ਦੀ, ਤਖਤ ਪੋਸ਼ ਤੇ ਬਹਿੰਦੀ ਫੌਜ ਭਰਾਵਾਂ ਦੀ,
ਤਖਤ ਪੋਸ਼ ਤੇ ਬਹਿੰਦੀ ਫੌਜ ਭਰਾਵਾਂ ਦੀ।
ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਬਾਗਾਂ ਦੇ ਵਿੱਚ ਰਹਿੰਦੀ, ਬਈ ਘੋਟ ਘੋਟ ਕੇ ਹੱਥਾਂ ਤੇ ਲਾਵਾਂ, ਘੋਟ ਘੋਟ ਕੇ ਹੱਥਾਂ ਤੇ ਲਾਵਾਂ, ਬੱਤੀਆਂ ਬਣ ਬਣ ਲੈਂਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ। ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਬਾਗਾਂ ਦੇ ਵਿੱਚ ਰਹਿੰਦੀ, ਬਈ ਘੋਟ ਘੋਟ ਕੇ ਹੱਥਾਂ ਤੇ ਲਾਵਾਂ, ਘੋਟ ਘੋਟ ਕੇ ਹੱਥਾਂ ਤੇ ਲਾਵਾਂ, ਬੱਤੀ ਬੱਤੀਆਂ ਬਣ ਬਣ ਲੈਂਦੀ ਜੈਕਟ ਮਿੱਤਰਾਂ ਦੀ, ਵਿਆਹ ਸ਼ਾਦੀ ਵਿੱਚ ਪੈਂਦੀ ਜੈਕਟ ਮਿੱਤਰਾਂ ਦੀ, ਵਿਆਹ ਸ਼ਾਦੀ ਵਿੱਚ ਪੈਂਦੀ ਜੈਕਟ ਮਿੱਤਰਾਂ ਦੀ, ਕੁੜਤੀ ਹੇਠ ਦੀ ਪੈਂਦੀ ਜੈਕਟ ਮਿੱਤਰਾਂ ਦੀ।
ਮਹਿੰਦੀ ਹੱਥਾਂ ਤੇ ਲਾਈ, ਵੰਗ ਵੀਣੀ ਚ ਪਾਈ, ਮਹਿੰਦੀ ਹੱਥਾਂ ਤੇ ਲਾਈ, ਵੰਗ ਵੀਣੀ ਚ ਪਾਈ, ਪੈਰੀਂ ਝਾਂਜਰ ਛਣਕੇ ਛਣ ਛਣ ਨੀ, ਨੀ ਮੈਂ ਲੱਗਦੀ ਪਟੋਲਾ ਬਣ ਤਣ ਨੀ, ਪੂਰੀ ਲੱਗਦੀ ਪਟੋਲਾ ਬਣ ਤਣ ਨੀ, ਪੂਰੀ ਲੱਗਦੀ ਪਟੋਲਾ ਬਣ ਤਣ ਨੀ। ਨੈਣੀ ਮੇਰੇ ਕਜਲਾ ਤੇ ਹੱਥੀਂ ਮਹਿੰਦੀ ਲਾਲ ਵੇ, ਨੈਣੀ ਮੇਰੇ ਕਜਲਾ ਤੇ ਹੱਥੀਂ ਮਹਿੰਦੀ ਲਾਲ ਵੇ, ਛੱਡ ਮੇਰੀ ਵੀਣੀ ਤੇਰਾ ਨਿੱਤ ਦਾ ਏ ਹਾਲ ਵੇ, ਛੱਡ ਮੇਰੀ ਵੀਣੀ ਤੇਰਾ ਨਿੱਤ ਦਾ ਏ ਹਾਲ ਵੇ, ਛੱਡ ਮੇਰੀ ਵੀਣੀ ਤੇਰਾ ਨਿੱਤ ਦਾ ਏ।